ਸਰ, ਕੀ ਨਾਮ ਤੁਹਾਡਾ ਜੀ?
ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ ਜੀ, ਕੀ ਕੰਮ ਕਰਦੇ ਆ?
ਮੇਰਾ ਟਾਇਰਾਂ ਦੀ ਦੁਕਾਨ ਆ ਭਾਜੀ, ਭਾਈ ਲਾਲੋ ਕੋਲ।
ਕੀ ਕੀ ਵਾਕਿਆ ਹੋ ਗਿਆ ਭਾਜੀ?
ਹਾਂਜੀ।
ਕੀ ਮਾਮਲਾ ਹੋ ਗਿਆ ਤੁਹਾਡਾ ਵਾਕਿਆ?
ਮਾਮਲਾ, ਅਸੀਂ ਦੋ ਜਣੇ ਜਣੇ ਦੁਕਾਨ ਤੇ ਬੈਠੇ ਸੀਗੇ, ਦੋ ਮੁੰਡੇ ਆਏ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ, ਲੰਬੇ ਦਾਤ ਉਹਨਾਂ ਦੇ ਕੋਲ ਸੀ। ਉਹਨਾਂ ਨੇ ਪਹਿਲਾਂ ਸਾਨੂੰ ਧਮਕਾਇਆ ਦਾਤ ਮਾਰ ਕੇ ਕਾਊਂਟਰ ਤੇ ਸਾਡੇ ਤੇ। ਦੂਜਾ ਮੁੰਡਾ ਲੱਗਿਆ ਕਰਨ ਤੇ ਨਾ ਉਹ ਉਹਦੇ ਦਾਤ ਮਾਰੇ ਉਹਨਾਂ ਨੇ, ਉਹਦੀ ਬਾਂਹ ਤੇ ਵੀ ਮਾਰੇ ਤੇ ਉਹਦੇ ਕੰਨ ਤੇ ਵੀ ਲੱਗਿਆ।
ਅੱਛਾ ਜੀ।
ਉਹ ਭੱਜਿਆ ਬਾਹਰ ਨੂੰ ਵੀ ਮੈਂ ਕਿਸੇ ਨੂੰ ਬੁਲਾ ਕੇ ਲਿਆਵਾਂ। ਫਿਰ ਉਹ ਮੇਰੇ ਦੁਆਲੇ ਹੋ ਗਏ, ਕਹਿੰਦੇ ਜੋ ਹੈਗਾ ਕ- ਦੇ ਦੇ ਫਟਾਫਟ, ਨਹੀਂ ਤੇ ਮਾਰਨਾ ਤੈਨੂੰ ਵੀ। ਮੈਂ ਚੁੱਪ ਕਰਕੇ ਉਹਨਾਂ ਨੂੰ ਕਹਿ ਦੇ ਦਿੱਤਾ ਕੱਢ ਕੇ ਚੁੱਪ, ਮੈਂ ਕਿਹਾ ਆਹ ਲਓ, ਲੈ ਜਾਓ, ਕੋਈ ਗੱਲ ਨੀ, ਬਸ ਉਹ ਲੈ ਕੇ ਉਹ ਮਤਲਬ ਕਿ ਭੱਜ ਗਏ।
ਕਿੱਥੇ ਆਏ ਸੀ ਪਤਾ?
ਮੋਟਰਸਾਈਕਲ ਤੇ ਆਏ ਸੀ, ਉਹਨਾਂ ਨੇ ਮੋਟਰਸਾਈਕਲ ਨਾਲ ਆਪਣੀ ਬਿਲਡਿੰਗ ਕੋਲ ਖੜਾ ਕੀਤਾ ਸੀ।
ਕੀ ਸੀਸੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ?
ਕੈਮਰੇ ਲੱਗੇ ਹੋਏ ਨੇ, ਪਰ ਮੂੰਹ ਬੰਨੇ ਹੋਏ ਸੀ। ਜੇ ਦੇਖੋ ਜੇ ਕੋਈ ਕੀ ਪਛਾਣ ਹੋ ਸਕਦੀ ਹੈ।
ਬ੍ਰਦਰ, ਕੈਸ਼ ਕਿੰਨਾ ਗਿਆ ਤੁਹਾਡਾ?
ਹੈ ਬਾਈ ਤੇਈ ਹਜ਼ਾਰ ਰੁਪਇਆ ਗਿਆ ਭਾਈ।
ਅੱਛਾ, ਆਂਦੇ ਤੁਹਾਡੇ ਹਮਲਾ ਹੀ ਕਰਤਾ ਸੀ ਇਹਨਾਂ ਨੇ?
ਹਾਂਜੀ, ਸਿੱਧਾ ਅਟੈਕ ਕੀਤਾ ਸਰ।
ਇਹ ਮੁੰਡੇ ਦੇ ਸਿੱਧਾ ਹੀ ਮਾਰਿਆ ਆਂਦੇ?
ਹਾਂਜੀ ਹਾਂਜੀ।
ਅੱਛਾ ਜੀ।
ਪਹਿਲਾਂ ਕਾਊਂਟਰ ਤੇ ਮਾਰੇ ਬ- ਦਾਤ ਦੋਨਾਂ ਨੇ ਮਾਰੇ ਡਰਾਂ ਨੂੰ।
ਹੂੰ ਹੂੰ ਅੱਛਾ।
ਜਦੋਂ ਮੁੰਡਾ ਅੱਗੇ ਹੋਇਆ, ਮੁੰਡੇ ਦੇ ਮਾਰਿਆ ਦਾਤ ਪਹਿਲਾਂ।
ਕੀ ਦੁਕਾਨ ਦਾ ਨਾਮ ਤੁਹਾਡੀ ਦਾ?
ਵੀਲ ਡੈਕਰ, ਟਾਇਰਾਂ ਦਾ ਕੰਮ ਮੇਰੀ ਦੁਕਾਨ।
ਵੀਲ ਡੈਕਰ। ਅੱਛਾ, ਕੀ ਹਥਿਆਰ ਸੀ ਉਹਨਾਂ ਕੋਲ?
ਹੈਂ?
ਹਥਿਆਰ ਕੀ ਕੀ ਸੀ ਉਹਨਾਂ ਕੋਲ?
ਦਾਤ ਸੀਗੇ, ਲੰਬੇ ਦਾਤ ਸੀਗੇ ਦੋਨਾਂ ਕੋਲ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਸੀ ਦੇਖਣ ਨੂੰ, ਕਿੱਦਾਂ ਲੱਗਦੇ ਸੀ ਦੇਖਣ ਨੂੰ? ਕੁਛ ਆਈਡੀਆ ਸਿਰ ਤੇ ਕੁਛ ਬੰਨਿਆ?
ਭਾਜੀ ਨਸ਼ੇੜੀ ਟਾਈਪ ਸੀਗੇ, ਸਿੱਧੀ ਜੀ ਗੱਲ ਆ, ਪਤਲੇ ਜਿਹੇ ਮੁੰਡੇ, ਮੂੰਹ ਬੰਨੇ, ਨਸ਼ੇੜੀ ਟਾਈਪ ਦੇ।
ਹੂੰ ਅੱਛਾ, ਆਂਦੇ ਸਿੱਧੇ ਉਹਨਾਂ ਨੇ ਅਟੈਕ ਹੀ ਕੀਤਾ ਤੁਹਾਡੇ?
ਅਟੈਕ ਹੀ ਕੀਤਾ ਜੀ ਸਿੱਧਾ ਬਸ, ਹਾਂ।
ਕੀ ਕਹਿਣਾ ਚਾਹੁੰਦੇ ਆ ਪੁਲਿਸ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰ ਸਕਦੇ ਵੀ ਥੋੜੀ ਬਹੁਤ ਗਸ਼ਤ ਰੱਖਣ ਜਾਂ ਚੌਂਕਾਂ ਦੇ ਜਿਵੇਂ ਕੋਈ ਲੰਘਦਾ ਚੈੱਕ ਕਰਨ ਵੀ ਇਹ ਦੋ ਬੰਦੇ ਇਹਨਾਂ ਕੋਲ ਕੁਝ ਹੈਗਾ ਤਾਂ ਨਹੀਂ, ਅਗਲਿਆਂ ਨੂੰ ਡਰ ਰਵੇ ਵੀ ਸਾਨੂੰ ਚੈੱਕ ਵੀ ਹੋ ਸਕਦਾ ਕੋਈ।
ਹੂੰ ਹੂੰ।
ਬਸ ਇਹੀ ਕਰ ਸਕਦੇ, ਹੋਰ ਪ੍ਰਸ਼ਾਸਨ ਦਾ ਕੀ ਹੈ।